ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ। ਕਿਸਾਨ ਵੀਰੋ, ਅੱਜ ਦੀ ਆਪਣੀ ਵੀਡੀਓ ਦਾ ਮੇਨ ਮਕਸਦ ਇਹ ਹੋਊਗਾ ਵੀ ਆਪਾਂ ਗਾਵਾਂ ਨੂੰ ਪੱਠੇ ਕਿਹੜੇ ਟਾਈਮ ਤੇ ਪਾਈਏ ਤੇ ਕਿੰਨੇ ਟਾਈਮ ਬਾਅਦ ਪਾਈਏ। ਕਿਸਾਨ ਵੀਰੋ, ਜਿਹੜਾ ਸਭ ਤੋਂ ਬੈਸਟ ਟਾਈਮ ਆ ਗਾਵਾਂ ਨੂੰ ਪੱਠੇ ਪਾਉਣ ਦਾ, ਉਹ ਹੈਗਾ ਵਾ ਚਵਾਈ ਤੋਂ ਬਾਅਦ। ਚਵਾਈ ਤੋਂ ਬਾਅਦ ਇਸ ਕਰਕੇ ਕਿਉਂਕਿ ਚਵਾਈ ਤੋਂ ਬਾਅਦ ਗਾਵਾਂ ਦਾ ਫੇਰ ਤੋਂ ਪੱਠੇ ਪੈਣ ਦਾ ਟਾਈਮ ਹੋ ਜਾਂਦਾ ਵਾ ਤੇ ਗਾਵਾਂ ਇੰਤਜ਼ਾਰ ਵਿੱਚ ਖੜੀਆਂ ਰਹਿੰਦੀਆਂ ਵਾ ਤੇ ਚਵਾਈ ਵਾਸਤੇ ਖਲੋਤੀਆਂ ਰਹਿੰਦੀਆਂ ਤੇ ਬਹਿੰਦੀਆਂ ਨਹੀਂ ਆ। ਜੇ ਅਸੀਂ ਗਾਵਾਂ ਨੂੰ ਚਵਾਈ ਤੋਂ ਪਹਿਲਾਂ ਹੀ ਪੱਠੇ ਪਾ ਦੇਵਾਂਗੇ, ਫਿਰ ਉਹ ਗਾਵਾਂ ਬਹਿ ਜਾਣਗੀਆਂ ਤੇ ਸਾਨੂੰ ਚਵਾਈ ਕਰਨ ਦੇ ਵੇਲੇ ਹਰ ਇੱਕ ਗਾਂ ਨੂੰ ਫੇਰ ਤੋਂ ਉਠਾਉਣਾ ਪਊਗਾ ਤੇ ਫਿਰ ਸਾਨੂੰ ਦਿੱਕਤ ਹੋਊਗੀ ਤੇ ਟਾਈਮ ਵੀ ਜ਼ਿਆਦਾ ਲੱਗੂਗਾ। ਇਸ ਕਰਕੇ ਸਾਨੂੰ ਗਾਵਾਂ ਨੂੰ, ਚਵਾਈ ਵਾਲੀਆਂ ਗਾਵਾਂ ਨੂੰ ਚਵਾਈ ਤੋਂ ਬਾਅਦ ਹੀ ਪੱਠੇ ਪਾਉਣੇ ਚਾਹੀਦੇ ਆ। ਜੇ ਇਹ ਗੱਲ ਕੀਤੀ ਜਾਵੇ ਵੀ ਗਾਵਾਂ ਨੂੰ ਪੱਠੇ ਕਿੰਨੇ ਚਿਰ ਬਾਅਦ ਪਾਉਣੇ ਚਾਹੀਦੇ ਆ, ਗਾਵਾਂ ਨੂੰ ਪੱਠੇ ਪੂਰੇ 12 ਘੰਟਿਆਂ ਬਾਅਦ ਹੀ ਪਾਉਣੇ ਚਾਹੀਦੇ ਆ। ਕਿਸਾਨ ਵੀਰੋ, ਜੇ ਵੱਛੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਕਿਹੜੇ ਟਾਈਮ ਤੇ ਪੱਠੇ ਪਾਉਣੇ ਚਾਹੀਦੇ ਹਨ? ਕਿਸਾਨ ਵੀਰੋ, ਵੱਛੀਆਂ ਨੂੰ ਜਿਹੜੇ ਮਰਜ਼ੀ ਟਾਈਮ ਹੀ ਪੱਠੇ ਪਾ ਦੇਣੇ ਚਾਹੀਦੇ ਹਨ, ਪਰ ਪਾਉਣੇ ਜ਼ਰੂਰ 12 ਘੰਟਿਆਂ ਬਾਅਦ ਹੀ ਆ। ਕਿਸਾਨ ਵੀਰੋ, ਵੱਛੀਆਂ ਨੂੰ ਪੱਠੇ ਇਸ ਕਰਕੇ ਜਦੋਂ ਮਰਜ਼ੀ ਪਾ ਦੇਣੇ ਚਾਹੀਦੇ ਹਨ ਕਿਉਂਕਿ ਉਹਨਾਂ ਦਾ ਕੋਈ ਚਵਾਈ ਨਹੀਂ ਕਰਨੀ ਹੁੰਦੀ। ਇਸ ਕਰਕੇ ਵੱਛੀਆਂ ਨੂੰ ਜਦੋਂ ਮਰਜ਼ੀ ਪੱਠੇ ਪਾ ਦੇਣੇ ਚਾਹੀਦੇ ਹਨ, ਪਰ ਪੱਠੇ ਪੈਣੇ 12 ਘੰਟਿਆਂ ਬਾਅਦ ਹੀ ਚਾਹੀਦੇ ਹਨ, ਇਹ ਜ਼ਰੂਰੀ ਆ। ਕਿਸਾਨ ਵੀਰੋ, ਜੇ ਪਾਣੀ ਦੀ ਗੱਲ ਕੀਤੀ ਜਾਵੇ ਵੱਛੀਆਂ ਵਾਲੀ ਸਾਈਡ ਦੀ, ਤਾਂ ਪਾਣੀ ਉਹਨਾਂ ਦੇ ਅੱਗੇ 24 ਘੰਟੇ ਹੀ ਹੋਣਾ ਚਾਹੀਦਾ ਵਾ। ਜਿਵੇਂ ਕਿ ਇੱਧਰ ਵੇਖੋ ਵੀ ਆਹ ਜਿੱਦਾਂ ਖੁਰਲੀ ਆ, ਇਹਦੇ ਵਿੱਚ 24 ਘੰਟੇ ਪਾਣੀ ਹੁੰਦਾ ਵਾ ਤੇ ਦਿਨ ਦੇ ਵਿੱਚ ਘੱਟੋ ਘੱਟ ਵੀ ਤੇ 5-6 ਵਾਰੀ ਪਾਣੀ ਭਰੀਦਾ ਇਹਦੇ ਵਿੱਚ। ਤੇ ਪਾਣੀ ਜਿਹੜਾ 24 ਘੰਟੇ ਇਹਨਾਂ ਦੇ ਅੱਗੇ ਹੀ ਰਹਿਣਾ ਚਾਹੀਦਾ ਵਾ, ਕਿਉਂਕਿ ਇਹ ਜਦੋਂ ਵੀ ਇਹਨਾਂ ਦਾ ਮਨ ਕਰੇ ਪਾਣੀ ਉਸੇ ਵੇਲੇ ਹੀ ਪੀ ਲੈਣਾ ਤੇ ਇਹਨਾਂ ਦੀ ਪਿਆਸ ਬੁੱਝ ਜੇ। ਕਿਸਾਨ ਵੀਰੋ, ਜੇ ਵੱਡੀਆਂ ਗਾਵਾਂ ਵਾਲੀ ਸਾਈਡ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਇੱਧਰ ਪਾਣੀ ਦੀਆਂ ਖੁਰਲੀਆਂ ਬਣੀਆਂ ਹੋਈਆਂ ਹਨ। ਇਹਨਾਂ ਵਿੱਚ 24 ਘੰਟੇ ਹੀ ਪਾਣੀ ਰਹਿੰਦਾ ਵਾ ਅਤੇ ਇਹਨਾਂ ਦੇ ਵਿੱਚ ਸਵੇਰੇ ਸ਼ਾਮ ਦੋ ਵਾਰੀ ਪਾਣੀ ਭਰੀਦਾ ਵਾ ਅਤੇ ਸ਼ਾਮ ਨੂੰ ਜਦੋਂ ਮਤਲਬ ਕਿ ਪਾਣੀ ਕੱਢ ਦੇਣਾ ਜਿਹੜਾ ਬਚਿਆ ਵਾ ਤੇ ਬਾਅਦ ਵਿੱਚ ਉਹ ਖੁਰਲੀ ਨੂੰ ਸਾਫ਼ ਕਰਕੇ ਫਿਰ ਨਵਾਂ ਤਾਜ਼ਾ ਪਾਣੀ ਭਰਨਾ ਹੁੰਦਾ ਵਾ। ਤੇ ਗਾਵਾਂ ਦੇ ਅਗਾੜੀ ਵੀ 24 ਘੰਟੇ ਹੀ ਪਾਣੀ ਰਹਿਣਾ ਚਾਹੀਦਾ ਵਾ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।